ਜਿਵੇਂ ਜਿਵੇ ਚੋਣਾਂ ਦੇ ਦਿਨ ਨੇੜੇ ਆ ਰਹੇ ਹਨ, ਸ਼ੇਰ ਸਿੰਘ ਘੁਬਾਇਆ ਲਈ ਮੁਸ਼ਕਲਾਂ ਵਧਣ ਲੱਗ ਪਈਆਂ ਹਨ। ਬਰਾਦਰੀ ਅਤੇ ਨਾਰਾਜ਼ ਕਾਂਗਰਸੀਆਂ ਦਾ ਵਿਰੋਧ ਝੱਲ ਰਹੇ ਸ਼ੇਰ ਸਿੰਘ ਨੂੰ ਆਪਣੇ ਹੀ ਘਰ ਵਿੱਚ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੀਤੇ ਦਿਨੀ ਸੁਖਬੀਰ ਦੇ ਦੌਰੇ ਤੋਂ ਬਾਅਦ ਸ਼ੇਰ ਸਿੰਘ ਦੇ ਵੱਡੇ ਭਰਾ ਨੇ ਇਹ ਕਹਿ ਕੇ ਲੋਕਾਂ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਜੋ ਆਪਣੇ ਭਰਾ ਦਾ ਨਹੀਂ ਬਣਿਆ ਉਹ ਕਿਸੇ ਹੋਰ ਦਾ ਕੀ ਬਣੂਗਾ। ਸ਼ੇਰ ਸਿੰਘ ਦੇ ਭਰਾ ਦੀ ਵੀਡੀਓ ਜਨਤਕ ਹੋਣ ਤੋਂ ਬਾਅਦ ਵੋਟਰਾਂ ਤੇ ਕੀ ਅਸਰ ਪਾਉਂਦੀ ਹੈ ਇਹ ਤਾਂ ਬਾਅਦ ਵਿੱਚ ਪਤਾ ਲੱਗੇਗਾ। ਘੁਬਾਇਆ ਪਰਿਵਾਰ ਦਾ ਅੰਦਰੂਨੀ ਕਲੇਸ਼ ਖੁੱਲ੍ਹ ਕੇ ਸਾਹਮਣੇ ਆ ਗਿਆ। ਸੋਚਣ ਵਾਲੀ ਗੱਲ ਇਹ ਹੈ ਕਿ ਅਗਰ ਸ਼ੇਰ ਸਿੰਘ ਘੁਬਾਇਆ ਹਾਰਦਾ ਹੈ ਤਾਂ ਘਰ ਦਾ ਭੇਤੀ ਲੰਕਾ ਢਾਏ ਵਾਲੀ ਕਹਾਵਤ ਕਿੰਨੀ ਕੁ ਸੱਚ ਹੋ ਕੇ ਨਿਬੜੇਗੀ।
ਮੇਰਾ ਕਹਿਣਾ ਇਹ ਹੈ ਵੀ ਉਹਨੇ ਮੈਨੂੰ ਨਹੀਂ ਚੰਗਾ ਸਮਝਿਆ, ਭਰਾ ਮੈਂ ਵੱਡਾ। ਇਹ ਸੁਖਬੀਰ ਸਿੰਘ ਨੇ, ਸਰਦਾਰ ਬਾਦਲ ਸਾਹਿਬ ਨੇ ਇਹਨੂੰ ਪੁੱਤਰ ਬਣਾਇਆ ਸੀ।
ਸ਼ੇਰ ਸਿੰਘ ਘੁਬਾਇਆ ਨਾਲ ਤੁਹਾਡੀ ਕੀ ਰਿਸ਼ਤੇਦਾਰੀ ਹੈ?
ਮੈਂ ਵੱਡਾ ਭਰਾ ਉਹਦਾ।
ਠੀਕ ਹੈ।
ਬਾਕੀ ਮੈਂ ਹੁਣ ਸੁਖਬੀਰ ਬਾਦਲ ਦੇ ਨਾਲ ਖੜਾ, ਉਹਨੂੰ ਵੱਧ ਤੋਂ ਵੱਧ ਲੀਡ ਦਵਾਵਾਂਗੇ। ਮੈਂ ਦਾਅਵੇ ਨਾਲ ਕਹਿਣਾ ਵੀ ਹਰ ਬਲਾਕ ਚੋਂ, ਸਾਰੇ ਬਾਰਡਰ ਪੱਟੀ ਤੋਂ ਇਹਨੂੰ ਲੀਡ ਮਿਲੇਗੀ ਹਰ ਬਲਾਕ ਚੋਂ, ਤੇ ਦੋ ਲੱਖ ਢਾਈ ਲੱਖ ਦੀ ਲੀਡ ਦੇ ਨਾਲ ਅਸੀਂ ਜਿਤਾਵਾਂਗੇ, ਇਹ ਮੇਰਾ ਦਾਅਵਾ ਹੈ।
ਸੁਖਬੀਰ ਸਿੰਘ ਬਾਦਲ ਨੂੰ ਟਿਕਟ ਮਿਲਦਿਆਂ ਸਾਰ ਸਾਡੇ 'ਚ ਇੰਨੀ ਖੁਸ਼ੀ ਹੋਈ ਹੈ ਕਿ ਇੰਨੀ ਸਾਨੂੰ ਅੱਜ ਤੱਕ ਕਿਸੇ ਪੁੱਤਰ ਭਰਾ ਦੇ ਵਿਆਹ ਦੀ ਨਹੀਂ ਹੋਈ ਕਿ ਅਸੀਂ ਇਹਨੂੰ ਦੋ ਤਿੰਨ ਲੱਖ ਦੀ ਲੀਡ ਤੇ ਜਿਤਾਵਾਂਗੇ ਔਰ ਸ਼ੇਰ ਸਿੰਘ ਨੂੰ ਐਂ ਜੀ ਮਾਰ ਦੇਵਾਂਗੇ ਕਿ ਜ਼ਿੰਦਗੀ ਭਰ ਇਲੈਕਸ਼ਨ ਦਾ ਨਾਂ ਨਾ ਲਵੇ ਦਾ। ਰਾਏ ਸਿੰਘ।